ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜੀਤ ਵਪਾਰੀ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ, 12 ਤਰੀਕ 11ਵਾਂ ਮਹੀਨਾ 2025। ਵੀਡੀਓ ਦੇ ਵਿੱਚ ਦੋ ਨਗ ਦਿਖਾ ਰਹੇ ਆ, ਇੱਕ ਚੰਗੀ ਗੱਬਣ ਗਾਂ ਦਿਖਾ ਰਹੇ ਆ ਤੇ 2 ਨੰਬਰ ਤੇ ਨੀਲੀ ਰਾਵੀ ਦੇ ਵਿੱਚ ਪੈਂਦੀ ਝੋਟੀ ਦਿਖਾ ਰਹੇ ਆਂਗੇ।
ਤੀਜਾ ਸੂਆ ਜੀ,
ਤੀਜਾ ਸੂਆ ਸੂਣ ਵਾਲਾ ਗਾ।
ਤੀਜਾ ਹੀ ਉਹ ਆ, ਤੀਜਾ।
ਤੇ ਬਾਕੀ ਜਿਹੜੀ ਸਾਰੀ ਗੱਲਬਾਤ ਆ ਆਪਾਂ ਬਾਈ ਜੀਤ ਦੇ ਨਾਲ ਕਰਾਂਗੇ। ਪਹਿਲਾਂ ਇੱਕ ਵਾਰੀ ਤੁਹਾਨੂੰ ਆਪਾਂ ਗਾਂ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ। ਬਾਕੀ ਪ੍ਰਿੰਟ ਹਵਾਨਾ ਤੁਸੀਂ ਚੈੱਕ ਕਰ ਲਓ। ਹਵਾਨੇ ਦੇ ਵਿੱਚ ਹਜੇ ਬਲ ਢਿੱਲਾਂ ਕਾਫੀ ਪਈਆਂ ਨੇ। ਬਾਕੀ ਥਣ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਖੋਲ ਹੋਈ ਮਾੜੀ। ਬਾਕੀ ਵੇਨਸ ਵਗੈਰਾ ਹਵਾਨੇ ਤੇ ਚੈੱਕ ਕਰ ਲਓ। ਚੰਗਾ ਜਿਹੜਾ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ। ਬਾਕੀ ਰੇਟ ਦੋਨੇ ਪਸ਼ੂਆਂ ਦੇ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਜਾਇਜ਼ ਰੇਟ ਹੋਣਗੇ, ਕਿਉਂਕਿ ਅੱਗੇ ਵੀ ਆਪਾਂ ਬਾਈ ਦੇ ਘਰੋਂ ਵੀਡੀਓ ਪਾਈਆਂ ਨੇ, ਜਾਇਜ਼ ਰੇਟ ਹੁੰਦੇ ਆ ਬਾਈ ਦੇ। ਤੁਰਦੀ ਵੈੜ ਤੁਸੀਂ ਚੈੱਕ ਕਰ ਲਓ, ਪ੍ਰਿੰਟ ਚੰਗਾ ਗਾ। ਕਿਹੜਾ ਸੂਆ ਸੂਣਾ, ਕਿੰਨਾ ਪਿਛਲੇ ਸੂਏ ਦੁੱਧ ਕੱਢਿਆ ਗਾ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਲਓ ਜੀ, ਮੋੜ ਲਓ ਜੀ, ਮੋੜ ਲਓ। ਚੰਗਾ ਕੱਦ ਕਾਠ ਆ, ਬੇਲ ਵੀ ਚੰਗੀ ਹੈਗੀ, ਸਟਰੇਟ ਢੂਈ ਹੈਗੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਪਿੱਠ ਪੂੜਾ ਆਪਾਂ ਪਿੱਛੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆਗੇ। ਬਲ ਢਿੱਲਾਂ ਹਵਾਨੇ ਦੇ ਵਿੱਚ ਹਜੇ ਕਾਫੀ ਪਈਆਂ ਨੇ। ਪਿੱਛੋਂ ਚੈੱਕ ਕਰਾ ਦਿੰਨੇ ਆਪਾਂ ਤੁਹਾਨੂੰ ਸਾਰਾ। ਫੁੱਲ ਕੱਦ ਕਾਠ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਮੋਬਾਈਲ ਨੰਬਰ ਦੱਸੋ ਜੀ ਪਹਿਲਾਂ ਆਪਣਾ।
94645 91954।
ਹਾਂਜੀ, ਠੀਕ ਆ। ਇੱਕ ਬਈ ਆਪ ਜਿਹੜੀ ਆ ਬੈੜ ਦਿਖਾ ਰਹੇ, ਕਿਹੜਾ ਸੂਆ ਸੂਣਾ ਇਹਨੇ ਹੁਣ?
ਤੀਜਾ ਸੂਆ ਸੂਗੀ ਜੀ।
ਤੇ ਜੇ ਆਪਾਂ ਗੱਲ ਕਰੀਏ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਦੁੱਧ ਪਾਇਆ 22 ਲੀਟਰ।
22 ਲੀਟਰ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਜਾਇਜ਼ ਰੇਟ?
ਰੇਟ ਕਰਾਉਣਾ ਤਾਂ 85,000 ਤੇ ਪਰ ਦੇਵਾਂਗੇ 76,000 ਦੀ।
ਠੀਕ ਹੈ, ਹਾਂ ਨਾ, ਠੀਕ ਹੈ।
ਬਸ ਹਾਂ ਨਾ। ਹਾਂ,
76,000 ਦੀ ਬਾਈ ਕਹਿੰਦਾ ਵੀ ਹਾਂ ਨਾ ਹੀ ਹੈਗੀ, ਜਾਇਜ਼ ਰੇਟ ਕਰਿਆਗਾ। ਬਾਕੀ
ਕੋਈ ਬਾਹਲਾ ਨਹੀਂ ਹੈਗਾ, ਬਾਕੀ ਠੰਡੀ ਬਹੁਤ।
ਠੰਡੀ ਸੀਲ ਫੁੱਲ ਆ। ਬੇਨਸ ਵਗੈਰਾ ਤੁਹਾਨੂੰ ਆਪਾਂ ਨੇੜੇ ਤੋਂ ਦੁਬਾਰੇ ਚੈੱਕ ਕਰਾ ਦਿੰਨੇ ਆ। ਹੱਥੀਂ ਚਵਾਈ ਵਾਲਾ ਵਧੀਆ ਚੰਗਾ ਥਣ ਲੱਗਿਆ ਹੋਇਆ, ਠੰਡੀ ਸੀਲ ਫੁੱਲ ਆ ਗਈ। ਚਾਹੇ ਦੋਵੇਂ ਪਾਸੇ ਬਹਿ ਕੇ ਚੋਈ ਜਾਇਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਆਹ ਦੂਜੀ ਨੂੰ ਵੀ ਤੋਰੋ ਜੀ। 2 ਨੰਬਰ ਤੇ ਨੀਲੀ ਰਾਵੀ ਦਿਖਾ ਰਹੇ ਆ ਤੁਹਾਨੂੰ। ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਚਾਰੇ ਪੈਰ ਤੇ ਸੂਹ ਤੇ ਨਿਸ਼ਾਨ, ਮੱਥੇ ਦੇ ਵਿੱਚ ਵੱਲ, ਅੱਖ ਨੀਲੀ, ਸਾਰੀਆਂ ਜਿਹੜੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਪੂਰੀਆਂ ਕਰਦੀ ਆ। ਬਾਕੀ ਹਵਾਨਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ ਪਿੱਛੇ ਤੋਂ। ਚੰਗਾ ਹਵਾਨਾ ਤਿਆਰ ਕਰਦੀ ਆਉਂਦੀ ਆ ਤੇ ਚੰਗਾ ਇਹਨੂੰ ਥਣ ਲੱਗਿਆ ਹੋਇਆ ਹੈਗਾ। ਬੰਨ ਲਓ ਜੀ। ਪਿੱਠ ਪੁੜੇ ਵੱਲੋਂ ਚੰਗੀ ਹੈਗੀ, ਬੋਡੀ ਸਕੋਰ ਚੰਗਾ ਗਾ, ਕੱਦ ਵੀ ਚੰਗਾ, ਬੇਲ ਵੀ ਚੰਗੀ ਹੈਗੀ। ਬਾਕੀ ਪਿੱਠ ਪੁੜਾ ਤੁਸੀਂ ਇੱਥੋਂ ਚੈੱਕ ਕਰ ਲਓ ਪਿੱਛੇ ਤੋਂ, ਹਵਾਨਾ ਪਿੱਛੇ ਤੋਂ ਚੈੱਕ ਤੁਹਾਨੂੰ ਕਰਾ ਹੀ ਦਿੱਤਾ। ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਤੀਜਾ ਸੂਆ ਜੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਦੂਜੇ ਸੂਏ 12-13 ਕਿਲੋ ਦੁੱਧ ਪਾਇਆ, ਪਿੰਡ ਦੀ ਹੈ। ਬਾਕੀ ਆ ਲੱਤ ਨਹੀਂ ਜਮਾ ਵੀ ਮਾਰਦੀ ਗਾਈਆਂ ਵਰਗੀ ਆ।
ਠੰਡੀ ਸੀਲ ਫੁੱਲ ਆ ਨਾ।
ਹਾਂ,
ਤੇ ਜੇ ਆਪਾਂ ਇਹਦੇ ਦਿਨਾਂ ਦੀ ਗੱਲ ਕਰੀਏ, ਕਿੰਨੇ ਕਿੰਨੇ ਰਹਿੰਦੇ ਨੇ?
ਦਿਨ ਲੈ ਜੂ ਹਜੇ ਹਫਤਾ 10 ਦਿਨ ਲੈ ਜੂਗੀ।
ਹਾਂ, ਠੀਕ ਹੈ। ਤੇ ਰੇਟ
ਰੇਟ ਇਹਦਾ ਜਾਇਜ਼ ਆ ਜੀ ਜਮਾ ਬਸ 95,000
ਕਿੰਨਾ? 95,000 ਰੁਪਇਆ ਜੀ। ਕੋਈ ਮਾਣ ਤਾਣ?
ਹੋ ਜੂਗਾ, 90 ਦੀ ਦੇ ਦਾਂਗੇ ਬਸ।
ਹਾਂ ਨਾ?
ਹਾਂ ਨਾ ਬਸ।
ਠੀਕ ਹੈ, 90,000 ਰੁਪਇਆ। ਤੇ ਆਪਾਂ ਜੇ ਗਾਂ ਦੀ ਗੱਲ ਕਰੀਏ, ਉਹਦੇ ਦਿਨ ਕਿੰਨੇ ਕੁ ਰਹਿੰਦੇ ਨੇ?
ਦਿਨ ਉਹਦੇ ਵੀ ਹਜੇ 10 ਲੈ ਜੂਗੀ।
10 ਦਿਨ ਲੈ ਜੀ।
ਹਾਂਜੀ,
ਠੀਕ ਹੈ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ।
ਪੂਰੇ ਚੰਗੇ ਪਸ਼ੂ ਆ, ਇਹ ਨਹੀਂ ਗੱਲ ਹੈਗੀ, ਘਰ ਤੱਕ ਦੀ ਗਰੰਟੀ ਆ, ਕੋਈ ਭਾਰ ਕੱਪੇ ਦੀ ਵੀ ਹੋਰ ਐ ਨਹੀਂ ਗੱਲ ਹੈਗੀ, ਪੂਰੀ ਗਰੰਟੀ ਆ ਭਾਰ ਕੱਪੇ ਦੀ।
ਠੀਕ ਹੈ, ਦੋਨੇ ਪਸ਼ੂਆਂ ਦੀ ਭਾਰ ਗਰੰਟੀ ਆਪਣੀ। ਠੀਕ ਹੈ ਜੀ। ਬਾਈ ਕਹਿੰਦਾ ਵੀ ਆਪਣੀ ਘਰ ਤੱਕ ਦੀ ਗਰੰਟੀ ਹੈਗੀ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਥਣ ਦੀ ਤੇ ਭਾਰ ਦੀ ਦੋਨਾਂ ਦੀ ਤਸੱਲੀ ਹੈਗੀ। ਤੇ ਕੋਈ ਵੀ ਨਗ ਜੇ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਜੀਤ ਨਾਲ ਸੰਪਰਕ ਕਰ ਲਿਓ, ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ।
ਝੋਟੀ ਤਾਂ ਬਾਹਲੇ ਚੰਗਾ, ਬਾਹਲਾ ਮੋਟਾ ਚੋਣਾ ਝੋਟੀ ਨੂੰ ਤੈਰ ਆਇਆ ਆਉਂਦਾ ਜਿਵੇਂ ਹਾਂ।
ਚੰਗੀ ਚਵਾਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।